ਹਾਂਜੀ ਦੋਸਤੋ, ਅੱਜ ਆਪਾਂ ਇੱਕ ਦਰਖਤ ਦੇ ਹੇਠਾਂ ਖੜ੍ਹੇ ਹਾਂ ਤੇ ਆਪਾਂ ਦਰਖਤ ਦੇ ਨਾਲ ਗੱਲਾਂ ਕਰਨੀਆਂ, ਕਿਉਂਕਿ ਇਹ ਫਲਦਾਰ ਦਰਖਤ ਆ। ਤੁਸੀਂ ਦੇਖੋ, ਦਰਖਤ ਆਪਾਂ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਆਕਸੀਜਨ ਦਿੰਦਾ, ਮੈਂ ਫਲ ਆਪ ਨਹੀਂ ਖਾਂਦਾ, ਤੁਹਾਨੂੰ ਫਲ ਖਵਾਉਣਾ। ਕਿੰਨੀ ਧੁੱਪ ਹੋਵੇ ਕੜਾਕੇਦਾਰ, ਮੈਂ ਧੁੱਪ ਸਹਿ ਕੇ ਤੁਹਾਨੂੰ ਛਾਂ ਦਿੰਦਾ, ਤੁਹਾਨੂੰ ਫਲ ਵੀ ਦਿੰਦਾ। ਪਰ ਜੇ ਮੈਨੂੰ ਛੇ ਮਹੀਨੇ ਤੁਸੀਂ ਪਾਣੀ ਨਾ ਨਾ ਪਾਓ ਤਾਂ ਮੈਂ ਪਾਣੀ ਵੀ ਨਹੀਂ ਮੰਗਦਾ। ਤੇ ਤੁਸੀਂ ਦੇਖੋ, ਦਰਖਤ ਆਪਾਂ ਨੂੰ ਕਿੰਨਾ ਕੁਛ ਦੇ ਰਿਹਾ, ਪਰ ਆਪਾਂ ਕੀ ਕਰਦੇ ਹਾਂ, ਆਪਾਂ ਪਾਣੀ ਦੀ ਵੀ ਘਾਲੋਂ ਪਾਲ ਕਰ ਲੈਂਦੇ ਹਾਂ ਵੀ ਆਪਾਂ ਪਾਣੀ ਨਹੀਂ ਪਾਉਂਦੇ ਦਰਖਤ ਨੂੰ। ਤੇ ਦਰਖਤਾਂ ਨੂੰ ਪਾਣੀ ਜ਼ਰੂਰ ਪਾਇਆ ਕਰੋ ਤਾਂ ਕਿ ਤੁਹਾਨੂੰ ਇਹ ਬਹੁਤ ਕੁਛ ਦਿੰਦਾ ਹੈ। ਵੇਖੋ, ਆਪਾਂ ਨੂੰ ਆਕਸੀਜਨ ਇਹ ਦਿੰਦਾ, ਫਲ ਇਹ ਦਿੰਦਾ, ਛਾਂ ਇਹ ਦਿੰਦਾ, ਫੇਰ ਵੇਖੋ ਪੰਛੀਆਂ ਨੂੰ ਆਲ੍ਹਣੇ ਪਾਉਣ ਵਾਸਤੇ ਜਗ੍ਹਾ ਵੀ ਦਿੰਦਾ। ਆਦਮੀ ਨੂੰ ਤਾਂ ਦੇਣੇ ਦੇਣਾ ਹੈਗਾ, ਪੰਛੀਆਂ ਨੂੰ ਵੀ ਆਲ੍ਹਣੇ ਪਾਉਣ ਵਾਸਤੇ ਜਗ੍ਹਾ ਦਿੰਦਾ। ਤੇ ਇਹਦੇ ਫਲਾਂ ਦੇ ਉੱਤੇ ਮਾਖੋ ਮੱਖੀ ਬੈਠ ਕੇ ਉਹ ਵੀ ਸ਼ਹਿਦ, ਇਹਦੇ ਫੁੱਲਾਂ 'ਤੇ ਬੈਠ ਕੇ ਉਹ ਵੀ ਸ਼ਹਿਦ ਤਿਆਰ ਕਰ ਲੈਂਦੀ ਹੈ। ਤੁਸੀਂ ਦੇਖੋ ਕਿੰਨੇ ਜੀਵ ਜੰਤੂ ਇਸ ਦਰਖਤ ਤੋਂ ਕੁਛ ਨਾ ਕੁਛ ਲੈਂਦੇ ਆ ਤੇ ਇਨਸਾਨ ਨੂੰ ਵੀ ਇਹ ਆਪਣਾ ਦਰਖਤ ਦਿੰਦਾ। ਤੇ ਆਪਾਂ ਨੂੰ ਬਹੁਤ ਖੁਸ਼ੀ ਦੀ ਗੱਲ ਹੈ ਵੀ ਇੱਕ ਦਰਖਤ ਆ ਨਾ ਜਿਹੜਾ, ਇਹ ਜ਼ਰੂਰ ਲਾਉਣਾ ਚਾਹੀਦਾ, ਕਿਉਂਕਿ ਹਰ ਇੱਕ ਬੰਦੇ ਨੂੰ, ਜੇ ਘਰ ਦੇ ਵਿੱਚ ਚਾਰ ਬੰਦੇ ਆ ਤੇ ਚਾਰੇ ਜਾਣੇ ਇੱਕ ਇੱਕ ਦਰਖਤ ਲਾ ਦੇਣ ਤੇ ਤੁਸੀਂ ਦੇਖੋ ਵੀ ਕਿੰਨੇ ਦਰਖਤ ਹੋ ਸਕਦੇ ਆ। ਇਹ ਹਿਮਾਚਲ ਦੇ ਵਿੱਚ ਇੰਨੇ ਦਰਖਤ ਹੈਗੇ ਆ, ਉੱਥੇ ਵੇਖੋ ਤੁਸੀਂ ਮਾੜੀ ਜਿਹੀ ਗਰਮੀ ਹੁੰਦੀ ਹੈ ਤੇ ਮੀਂਹ ਪੈ ਜਾਂਦਾ, ਤੇ ਆਪਣੇ ਆਪਣੇ ਇੱਥੇ ਨਹੀਂ ਪੈਂਦਾ। ਪਰ ਆਹ ਹੁਣ ਬਾਰਿਸ਼ਾਂ ਬਹੁਤ ਪੈ ਗਈਆਂ ਤੇ ਪਰ ਪਹਿਲਾਂ ਮੀਂਹ ਕਦੇ ਨਹੀਂ ਇੱਦਾਂ ਪਿਆ। ਤੇ ਇਸ ਕਰਕੇ ਨਾ ਆਪਾਂ ਦਰਖਤ ਤੋਂ ਸਿੱਖਿਆ ਲਈਏ ਥੋੜ੍ਹੀ ਬਹੁਤੀ ਵੀ ਵੇਖੋ ਆਪ ਇਹ ਕੁਛ ਨਹੀਂ ਖਾਂਦਾ ਪੀਂਦਾ ਤੇ ਆਪਾਂ ਨੂੰ ਇਹ ਖਵਾਉਂਦਾ ਪਿਆਉਂਦਾ। ਜੇ ਛੇ ਮਹੀਨੇ ਪਾਣੀ ਨਾ ਪਾਈਏ ਤੇ ਤਾਂ ਵੀ ਆਪਾਂ ਨੂੰ ਛਾਂ ਦੇ ਦਿੰਦਾ। ਤੇ ਆਪਾਂ ਇਹ ਦਰਖਤ ਤੋਂ ਸਿੱਖਿਆ ਲਈਏ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਅੱਗੇ ਸ਼ੇਅਰ ਕਰਨਾ ਤੇ ਜੇ ਫੋਲੋ ਨਹੀਂ ਕੀਤਾ ਤੇ ਫੋਲੋ ਕਰ ਲੈਣਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰੇ ਮੇਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੁਸੀਂ ਵੇਖੋ, ਇਹ ਦਰਖਤ ਨੂੰ ਕੱਟੀ ਜਾਓ ਤਾਂ ਵੀ ਨਹੀਂ ਬੋਲਦਾ, ਤੁਸੀਂ ਇਹਨੂੰ ਪਾਣੀ ਨਾ ਪਾਓ ਇਹ ਤਾਂ ਵੀ ਨਹੀਂ ਬੋਲਦਾ। ਤੇ ਇਹ ਇਹਦੇ ਦਰਖਤ ਨੂੰ ਆਪਾਂ ਕੱਟ ਕੇ ਵੇਖੋ, ਇਹਨਾਂ ਲੱਕੜਾਂ ਦੇ ਨਾਲ ਹੀ ਆਪਾਂ ਆਖਰੀ ਸਾਹਾਂ ਤੱਕ ਜਾਂਦੇ ਹਾਂ ਇਹਦੀਆਂ ਲੱਕੜਾਂ ਨਾਲ। ਤੁਸੀਂ ਦੇਖੋ ਦਰਖਤ ਕਿੰਨੇ ਕੰਮ ਆਉਂਦਾ। ਤੇ ਆਪਾਂ ਇਹ ਚੀਜ਼ ਨੂੰ ਦੇਖਣਾ ਚਾਹੀਦਾ ਆਪਾਂ ਨੂੰ ਵੀ ਆਪਾਂ ਨੂੰ ਕਿੰਨੇ ਕੰਮ ਦੇ ਰਿਹਾ ਇਹ ਮੁੱਢ ਤੋਂ ਲੈ ਕੇ ਤੇ ਧੁਰ ਤੱਕ। ਤੇ ਇਹ ਚੀਜ਼ਾਂ ਆਪਾਂ ਜ਼ਰੂਰ ਦੇਖਣੀਆਂ ਤੇ ਆਪਾਂ ਵੱਧ ਤੋਂ ਵੱਧ ਦਰਖਤ ਲਾਉਣੇ ਆ, ਦਰਖਤਾਂ ਦੀ ਸੇਵਾ ਕਰਨੀ ਆ। ਜੇ ਆਪਾਂ ਵੇਖੋ ਇਸ ਦਰਖਤ ਦੀ ਸੇਵਾ ਕਰਦੇ ਆ ਤੇ ਆਪਾਂ ਨੂੰ ਕਿੰਨੇ ਕੰਮ ਦਿੰਦਾ, ਕਿਉਂਕਿ ਆਪਾਂ ਇਹਨੂੰ ਬਾਲਣ ਵਿਆਹ ਸ਼ਾਦੀ ਦੇ ਵਿੱਚ ਵੀ ਆਪਾਂ ਵਰਤਦੇ ਹਾਂ ਤੇ ਆਪਾਂ ਇਹਨੂੰ ਸ਼ਮਸ਼ਾਨ ਘਾਟ ਵੀ ਬਾਲਣ ਨੂੰ ਲੈ ਕੇ ਜਾਂਦੇ ਹਾਂ ਤੇ ਆਪਾਂ ਕਈਆਂ ਥਾਵਾਂ ਤੇ ਆਪਾਂ ਇਹਦਾ ਬਾਲਣ ਹੀ ਵਰਤ ਲੈਂਦੇ ਹਾਂ ਤੇ ਫਲ ਤਾਂ ਆਪਾਂ ਇਹਦਾ ਖਾਣਾ ਹੀ ਖਾਣਾ। ਤੇ ਇਹ ਆਪਾਂ ਨੂੰ ਵੇਖੋ ਮੀਂਹ ਆਵੇ, ਹਨੇਰੀ ਆਵੇ, ਇਹ ਤਾਂ ਵੀ ਬਚਾਉਂਦਾ, ਪੰਛੀਆਂ ਨੂੰ ਵੀ ਬਚਾਉਂਦਾ ਹੈ, ਕਿਉਂਕਿ ਪੰਛੀ ਤੇ ਆਲ੍ਹਣੇ ਪਾ ਲੈਂਦੇ ਆ ਤੇ ਪੰਛੀਆਂ ਨੂੰ ਵੀ ਬਚਾਉਂਦਾ ਯਾਰ। ਬੜੀ ਖੁਸ਼ੀ ਦੀ ਗੱਲ ਆ ਵੀ ਇੱਕ ਦਰਖਤ ਆਪਾਂ ਨੂੰ ਕਿੰਨੀ ਸਿੱਖਿਆ ਦਿੰਦਾ, ਕਿੰਨੀ ਇਹ ਆਪਾਂ ਨੂੰ ਆਕਸੀਜਨ ਦਿੰਦਾ। ਤੇ ਕਿਆ ਬਾਤ ਹੈ ਯਾਰ ਦਰਖਤ ਦਾ। ਆਪਾਂ ਅੱਜ ਦਰਖਤ ਨਾਲ ਗੱਲਾਂ ਕੀਤੀਆਂ ਤੇ ਸਾਰਿਆਂ ਨੇ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਆਪਾਂ ਜਿਹੜੀਆਂ ਦਰਖਤ ਨਾਲ ਗੱਲਾਂ ਕੀਤੀਆਂ ਤੇ ਉਹ ਕਿਵੇਂ ਲੱਗੀਆਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।